ਨਸ਼ਾ ਤਸਕਰ ਬੂਟਾ ਸਿੰਘ ਦਾ ਹੈਗਾ ਮੁਹੱਲਾ ਗਾਂਧੀ ਨਗਰ ਦੇ ਵਿੱਚ ਮਕਾਨ ਢਾਹ ਤਾ ਹੈਗਾ ਪੁਲਿਸ ਨੇ। ਇਹ ਲੰਬੇ ਸਮੇਂ ਤੋਂ ਇਹ ਇਹਦੇ 'ਚ ਵਿਵਾਦਾਂ 'ਚ ਸੀਗਾ ਇਹ। ਨਗਰ ਕੌਂਸਲ ਦੀ ਟੀਮ ਦੇ ਕਰਮਚਾਰੀ ਵੀ ਹੈਗੇ ਆ, ਪੁਲਿਸ ਅਧਿਕਾਰੀ ਵੱਡੀ ਮਾਤਰਾ 'ਚ ਪਹੁੰਚੇ ਹੋਏ ਆ। ਇਹ ਚਿੱਟੇ ਦਾ ਪੁਰਾਣਾ ਸਮਗਲਰ ਆ ਬੂਟਾ ਸਿੰਘ, ਮੁਹੱਲਾ ਗਾਂਧੀ ਨਗਰ ਜਗਰਾਉਂ ਦਾ। ਇਸ ਦੇ ਵੱਲੋਂ ਬਣਾਇਆ ਹੋਇਆ ਸੀਗਾ ਮਕਾਨ।
ਨਸ਼ਾ ਤਸਕਰ ਸਾਰਾ ਇੱਥੇ ਬੂਟਾ ਸਿੰਘ ਨਾਂ ਦਾ ਮੁਹੱਲਾ ਗਾਂਧੀ ਨਗਰ ਦੇ ਵਿੱਚ ਇਹਦਾ ਮਕਾਨ ਜਿਹੜਾ ਹੈਗਾ ਪੁਲਿਸ ਨੇ ਅੱਜ ਢਾਹ ਤਾ। ਸੰਬੰਧ ਦੇ ਵਿੱਚ ਮੌਕੇ ਦੇ ਖੜੇ ਹੈਗੇ ਅਧਿਕਾਰੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਸੱਗੂ ਸਾਹਿਬ? ਲੈ ਲਈਏ ਸਾਹਿਬ ਆ ਕੋਈ ਨਹੀਂ, ਮਾੜਾ ਜਿਹਾ ਦੱਸੋ।